ਸਤਿਗੁਰ ਤਾਂ ਸਾਰਿਆਂ ਸੁੱਖਾਂ ਦੇ ਦਾਤੇ ਵੀ ਮੰਗ ਲੈ
ਭਿਖਾਰੀ ਬਣ ਕੇ।
ਸੁੱਖਾਂ ਦੇ ਦਾਤੇ ਵੀ
ਮੰਗ ਲੈ ਭਿਖਾਰੀ ਬਣ ਕੇ। ਸਤਿਗੁਰ ਸਾਰਿਆਂ ਸੁੱਖਾਂ ਦੇ ਦਾਤੇ, ਮੰਗ ਲੈ ਭਿਖਾਰੀ ਬਣ ਕੇ। ਉਹ ਸਤਿਗੁਰ ਸਾਰਿਆਂ ਸੁੱਖਾਂ ਦੇ ਦਾਤੇ, ਮੰਗ ਲੈ ਭਿਖਾਰੀ ਬਣ ਕੇ।
ਸਾਰਿਆਂ ਸੁੱਖਾਂ ਦੇ ਦਾਤੇ,
ਮੰਗ ਲੈ ਭਿਖਾਰੀ ਬਣ ਕੇ।
ਦੇ ਦਾਤੇ,
ਤੂੰ ਮੰਗ ਲੈ ਭਿਖਾਰੀ ਬਣ ਕੇ। ਸਤਿਗੁਰ ਸਾਰਿਆਂ ਸੁੱਖਾਂ ਦੇ ਦਾਤੇ, ਮੰਗ ਲੈ ਭਿਖਾਰੀ ਬਣ ਕੇ। ਸਤਿਗੁਰ ਸਾਰਿਆਂ ਸੁੱਖਾਂ ਦੇ ਦਾਤੇ, ਮੰਗ ਲੈ ਭਿਖਾਰੀ ਬਣ ਕੇ। ਵਾਹਿਗੁਰੂ।
ਪਰਮ ਸਤਿਕਾਰ।
ਵਧੀਆ ਵਧੀਆ ਲੱਗੇ ਹੋਏ ਨੇ।
ਇਹਨਾਂ ਨੂੰ ਜੇਲ੍ਹ ਵਿੱਚ ਬੰਦ ਕਰ ਦਿਓ ਤਿੰਨਾਂ ਨੂੰ, ਤੇ ਆਹ ਬੋਰੀ ਜਿਹੜੀ ਹੈ ਤੁਹਾਡੇ ਕੋਲੇ ਲੈ ਜਾਓ ਚੱਕ ਕੇ ਆਪਣੀ ਨਾਲ ਹੀ। ਉਹ ਕਹਿਣ ਲੱਗੇ, ਅਸੀਂ ਤਾਂ ਰਾਜੇ ਵਾਸਤੇ ਫਲ ਲੈ ਕੇ ਆਏ ਸੀ, ਇਹਨੇ ਸਾਨੂੰ ਸਜ਼ਾ ਸੁਣਾ ਦਿੱਤੀ, ਚਲੋ ਜਿਵੇਂ ਹੁਕਮ ਹੈ। ਬੋਰੀਆਂ ਚੁੱਕ ਲਈਆਂ ਤਿੰਨਾਂ ਨੇ, ਜੇਲ੍ਹ ਵਿੱਚ ਚਲੇ ਗਏ। ਰਾਜੇ ਨੇ ਕਹਿ ਤਾ ਇਹਨਾਂ ਨੂੰ ਖਾਣ ਵਾਸਤੇ ਕੁਝ ਨਹੀਂ ਦੇਣਾ, ਆ ਜਿਹੜੇ ਇਹਨਾਂ ਕੋਲੇ ਫਲ ਹੈ ਇਹੀ ਖਾਣਗੇ।
ਹੁਣ ਜਿਹਦੇ ਕੋਲੇ ਬੋਰੀ ਭਰੀ ਹੋਈ ਸੀ ਪੱਕੇ ਵਧੀਆ ਫਲਾਂ ਦੀ, ਉਹਨੂੰ ਤਾਂ ਬਣ ਗਿਆ ਮੌਜਾਂ, ਰੋਜ਼ ਖਾਂਦਾ ਉਹ ਤਾਂ ਇੱਕ ਕੱਢ ਲੈਂਦਾ ਛਕ ਲੈਂਦਾ, ਇੱਕ ਕੱਢ ਲੈਂਦਾ ਛਕ ਲੈਂਦਾ। ਹੁਣ ਦੂਜਾ ਸੀ ਨਾਸਤਿਕ ਬੰਦਾ, ਉਹਦੇ ਕੋਲੇ ਕੱਚੇ ਹੀ ਫਲ ਸੀ ਸਾਰੇ, ਪੱਕੇ ਤਾਂ ਥੋੜੇ ਹੀ ਸੀ। ਉਹ ਇੱਕ ਦੋ ਤਿੰਨ ਚਾਰ ਦਿਨਾਂ ਚ ਮੁੱਕ ਗਏ। ਹੁਣ ਜਿਹੜੇ ਕੱਚੇ ਨੇ ਉਹ ਕੌੜੇ ਨੇ, ਖਾਧੇ ਨਹੀਂ ਜਾਂਦੇ। ਹੁਣ ਜਿਹੜਾ ਤੀਜਾ ਸੀ ਉਹਦੇ ਕੋਲੇ ਚਾਰ ਪੰਜ ਹੀ ਸੀ ਬਸ ਇਕੱਲੇ ਉੱਪਰਲੇ ਉੱਪਰਲੇ, ਉਹਨੇ ਦੋ ਦਿਨਾਂ ਚ ਮੁਕਾ ਤੇ ਥੱਲੇ ਰਹਿ ਗਿਆ ਕੂੜਾ। ਹੁਣ ਸੋਚਦਾ ਹੈ, ਰਾਜੇ ਨੇ ਹੁਕਮ ਸੁਣਾ ਦਿੱਤਾ ਸਖਤ ਵੀ ਇਹਨਾਂ ਨੂੰ ਛਕਣ ਵਾਸਤੇ ਕੁਝ ਨਹੀਂ ਦੇਣਾ, ਤੇ ਹੁਣ ਮੈਂ ਕੀ ਕਰਾਂ? ਹੁਣ ਨਾ ਕੂੜਾ ਖਾਣ ਜੋਗਰਾ ਨਾ ਸੁੱਟਣ ਜੋਗਰਾ। ਹੁਣ ਜਿਹਦੇ ਕੋਲੇ ਪੱਕੇ ਫਲ ਸੀ ਉਹਨੇ ਆਪਣੇ ਦੋ ਮਹੀਨੇ ਵਧੀਆ ਕੱਢੇ, ਤਿੰਨ ਮਹੀਨੇ ਕੱਢੇ ਕਹਿ ਲਓ। ਦੂਜੇ ਹੁਣ ਤੜਫਦੇ ਨੇ, ਬਸ ਇਹੀ ਭਾਵਨਾ ਹੈ। ਮਹਾਰਾਜ ਜੀ ਕਹਿਣ ਲੱਗੇ, ਸਿੱਖਾ ਜੇ ਤੇਰੀ ਭਾਵਨਾ ਸ਼ੁੱਧ ਹੈ ਫੇਰ ਗੁਰੂ ਦੇ ਘਰ ਦੇ ਵਿੱਚ ਸਭ ਕੁਝ ਹੀ ਹੈ, ਦਾਤਾਂ ਬਹੁਤ ਨੇ, ਦਿੰਦਾ ਦੇ ਲੈਂਦੇ ਥੱਕ ਪਾਹੇ, ਨੱਕ ਨੱਥ ਖਸਮ ਹੱਥ ਕਿਰਤ ਧੱਕੇ ਦੇ, ਜਹਾਂ ਦਾਣੇ ਤਹਾਂ ਖਾਣੇ ਨਾਨਕਾ ਸੱਚ ਹੀ। ਜੇ ਇਸੇ ਤਰ੍ਹਾਂ ਮਨ ਵਿੱਚ ਹੋਇਆ ਵੀ ਚੱਲ ਗੁਰੂ ਨੇ ਕਿਹੜਾ ਖਾਣਾ ਹੈ, ਤੇ ਮਹਾਰਾਜ ਜੀ ਕਹਿੰਦੇ ਫਿਰ ਉਹ ਜਿਹੀ ਝੋਲੀ ਵਿੱਚ ਜਿਹੜਾ ਉਹ ਸਮਾਂ ਮਨੁੱਖ ਦੇ ਪਰਮਾਤਮਾ ਪਾ ਦਿੰਦਾ। ਭੀਖਕ ਭਿਖਾਰੀ ਤੇਰੇ ਤੂੰ ਨਿਜ ਪਤ ਹੈ ਦਾਤਾ, ਹੋਹੁ ਦਿਆਲ ਨਾਮ ਦੇਹੁ ਮੰਗਤ ਜਨ ਕੋ ਸਦਾ ਰਹੋ ਰੰਗ ਰਾਤਾ। ਹਉ ਬਲਿਹਾਰੈ ਜਾਓ ਸਾਚੇ ਤੇਰੇ ਨਾਮ ਬਿਟ ਹੋਂ। ਮਹਾਰਾਜ ਜੀ ਕਹਿਣ ਲੱਗੇ ਜਿਹੜਾ ਸ਼ਰਧਾ ਤੇ ਭਾਵਨਾ।
ਆਉਣਾ ਸੁਣਿਆ ਤੇ ਪੰਜਵੇਂ ਗੁਰੂ ਨਾਨਕ ਲਾਹੌਰ ਦੀ ਧਰਤੀ ਉੱਤੇ ਸੱਚਖੰਡ ਜਾ ਬਿਰਾਜੇ, ਬੜਾ ਸੰਗਤ ਨੇ ਅਫਸੋਸ ਕੀਤਾ। ਛੇਵਿਆਂ ਦਾ ਜਦੋਂ ਆਉਣਾ ਸੁਣਿਆ ਤੇ ਅੱਜ ਘਰਾਂ ਘਰਾਂ ਦੇ ਵਿੱਚ ਪ੍ਰੋਗਰਾਮ ਰੱਖਿਆ, ਸ੍ਰੀ ਆਸਾ ਜੀ ਦੀ ਵਾਰ ਦਾ ਕੀਰਤਨ ਹੁੰਦਾ ਹੈ, ਸਿੱਖ ਅਰਦਾਸ ਬੇਨਤੀ ਕਰਦੇ ਨੇ, ਉਦੋਂ ਬਾਅਦ ਲੰਗਰ ਤਿਆਰ ਹੁੰਦਾ ਹੈ, ਸੰਗਤ ਵਾਸਤੇ ਲੰਗਰ ਛਕਾਇਆ ਜਾਂਦਾ ਸਾਰੀਆਂ ਸੰਗਤਾਂ ਨੂੰ, ਫਿਰ ਅਰਦਾਸ ਬੇਨਤੀ ਕੀਤੀ ਜਾਂਦੀ ਹੈ। ਪਤਾ ਹੀ ਨਹੀਂ ਉਹਦੇ ਵਿੱਚ ਕਿਹੜਾ ਆ ਜਾਵੇ ਜਿਹਦੇ ਆਉਣ ਦੇ ਨਾਲ ਸਾਡੀ ਉਹ ਜਿਹੜੀ ਹੈ ਨਾ ਪ੍ਰਸ਼ਾਦਾ ਛਕਾਉਣ ਦੇ ਨਾਲ ਮਹਾਰਾਜ ਪਤਾ ਨਹੀਂ ਕਿੱਡੀ ਕੁ ਵੱਡੀ ਮਨੋਕਾਮਨਾ ਪੂਰੀ ਕਰ ਦਿੰਦਾ ਹੈ, ਕਰਦਾ ਅੱਜ ਵੀ। ਦੇਖ ਲਓ, ਬੁੱਧੂ ਸ਼ਾਹ ਹੋਇਆ ਗੁਰੂ ਅਰਜਨ ਦੇਵ ਮਹਾਰਾਜ ਦੇ ਵੇਲੇ, ਕਿਹਾ ਮਹਾਰਾਜ ਭੱਠੇ ਪਾਉਣੇ ਨੇ। ਮਹਾਰਾਜ ਕਹਿਣ ਲੱਗੇ ਪਾ ਲਾ ਭੱਠੇ ਤਾਂ, ਪਰ ਇਉਂ ਕਰੀਂ ਭੱਠੇ ਪਾਉਣ ਤੋਂ ਪਹਿਲਾਂ ਸਾਡੇ ਸਿੰਘਾਂ ਨੂੰ ਪ੍ਰਸ਼ਾਦਾ ਛਕਾ ਦੀਂ, ਪੰਜ ਸਿੱਖਾਂ ਨੂੰ ਲੈ ਜਾ ਭੋਜਨ ਛਕਾ ਦੀਂ। ਕਹਿਣ ਲੱਗਿਆ ਜੀ ਸੱਚੇ ਪਾਤਸ਼ਾਹ ਜਿਵੇਂ ਤੁਹਾਡਾ ਹੁਕਮ ਹੈ। ਤਿਆਰੀ ਹੋ ਗਈ, ਇੱਟਾਂ ਜਿਹੜੀਆਂ ਉਹ ਕੱਢ ਲੀਆਂ, ਇੱਟਾਂ ਪਾਉਣ ਦੀ ਤਿਆਰੀ ਹੋ ਗਈ ਤੇ ਪੰਜ ਸਿੱਖਾਂ ਨੂੰ ਲਿਜਾ ਕੇ ਭੋਜਨ ਛਕਾਇਆ ਘਰ ਦੇ ਵਿੱਚ। ਭਾਈ ਕਮਲੀਆ ਜੀ, ਇਹ ਵੀ ਗੁਰੂ ਅਰਜਨ ਦੇਵ ਮਹਾਰਾਜ ਦਾ ਸੇਵਕ ਸੀ ਭਾਈ ਕਮਲੀਆ ਜੀ। ਭਾਈ ਕਮਲੀਏ ਨੇ ਜਾ ਕੇ ਦਰਵਾਜ਼ਾ ਖੜਕਾਤਾ, ਉਹ ਮੈਨੂੰ ਵੀ ਭੋਜਨ ਛਕਾ ਦੇ। ਭਾਈ ਬੁੱਧੂ ਕਹਿਣ ਲੱਗਿਆ ਪੰਜ ਮਿੰਟ ਖੜ ਜਾ, ਸੰਗਤ ਪ੍ਰਸ਼ਾਦਾ ਛਕਦੀ ਹੈ, ਜਗ੍ਹਾ ਥੋੜੀ ਹੈ ਮੇਰੇ ਅੰਦਰ ਬੈਠਣ ਵਾਸਤੇ, ਜਗ੍ਹਾ ਬਸ ਆ ਪੰਜ ਸੱਤ ਦਸ ਬੰਦਿਆਂ ਦੀ ਹੋਏ ਮੇਰੇ ਅੰਦਰ, ਇਹਨਾਂ ਨੂੰ ਭੋਜਨ ਛਕ ਲੈਣ ਦੇ, ਬਾਅਦ ਵਿੱਚ ਤੈਨੂੰ ਛਕਾ ਦੂੰਗਾ। ਆਪ ਸੀ ਗੁਰੂ ਅਰਜਨ ਦੇਵ ਮਹਾਰਾਜ।
ਉਹ ਕਹਿਣ ਲੱਗਿਆ, ਨਹੀਂ ਨਹੀਂ, ਹੁਣੀ ਛਕਾ ਪ੍ਰਸ਼ਾਦਾ। ਇਹ ਵੀ ਇੱਕ ਕਸਵੱਟੀ, ਕਬੀਰ ਕਸੌਟੀ ਰਾਮ ਕੀ, ਝੂਠਾ ਟਿਕੈ ਨਾ ਕੋਏ। ਭਾਈ ਬੁੱਧੂ ਨੇ ਫੇਰ ਆਵਾਜ਼ ਮਾਰਤੀ, ਖੜ ਜਾ ਹੋਰ ਪੰਜ ਮਿੰਟ, ਐਡੀ ਛੇਤੀ ਕਿਹੜਾ ਹਨੇਰੀ ਆਉਂਦੀ ਐ? ਹਨੇਰੀ ਤਾਂ ਨਹੀਂ ਆਉਂਦੀ, ਚਲੋ ਤੇਰੀ ਮੌਜ ਹੈ। ਸੰਗਤਾਂ ਦੇ ਜੋੜਿਆਂ ਵਿੱਚ ਬਹਿ ਗਿਆ, ਸੰਗਤ ਅੰਦਰ ਅਰਦਾਸ ਕਰਦੀ ਹੈ, ਭਾਈ ਬੁੱਧੂ ਦੀਆਂ ਇੱਟਾਂ ਜਿਹੜੀਆਂ ਨਾ ਉਹ ਪੱਕੀਆਂ ਨਿਕਲਣ। ਬਾਹਰ ਇਕੱਲਾ ਹੀ ਬੈਠਾ ਕਰੀ ਗਿਆ, ਨਹੀਂ ਨਹੀਂ, ਕੱਚੀਆਂ ਨਿਕਲਣਗੀਆਂ। ਭੋਜਨ ਛਕਾ ਦਿੱਤਾ। ਭਾਈ ਕਮਲੀਆ ਜੀ ਫੇਰ ਜੰਗਲਾਂ ਨੂੰ ਤੁਰ ਗਏ। ਆਵਾ ਕੱਢਿਆ, ਦੂਜੇ ਤੀਜੇ ਦਿਨ ਜਾ ਕੇ ਇੱਟਾਂ ਸਾਰੀਆਂ ਕੱਚੀਆਂ ਨਿਕਲੀਆਂ। ਗੁਰੂ ਅਰਜਨ ਦੇਵ ਮਹਾਰਾਜ ਕੋਲ ਜਾ ਕੇ ਬੇਨਤੀ ਕਰੀ, ਸੱਚੇ ਪਾਤਸ਼ਾਹ, ਮੈਂ ਤਾਂ ਲੰਗਰ ਵੀ ਛਕਾਤਾ, ਭੋਜਨ ਵੀ ਛਕਾਤਾ, ਤੇ ਅਜੇ ਮੇਰੀਆਂ ਤਾਂ ਇੱਟਾਂ ਜਿਹੜੀਆਂ ਉਹ ਕੱਚੀਆਂ ਨਿਕਲੀਆਂ। ਮਹਾਰਾਜ ਜੀ ਕਹਿੰਦੇ, ਕਿਸੇ ਦਾ ਦਿਲ ਤਾਂ ਨਹੀਂ ਦੁਖਾਇਆ? ਨਹੀਂ ਸੱਚੇ ਪਾਤਸ਼ਾਹ, ਮੈਂ ਤਾਂ ਕਿਸੇ ਦਾ ਦਿਲ ਨਹੀਂ ਦੁਖਾਇਆ। ਦਿਲ ਦਰਵਾਜ਼ਾ ਰੱਬ ਦਾ, ਇਹਨੂੰ ਨਾ ਤੂੰ ਢਾਹ ਫੇਲ ਬਣਾਉਣਾ ਔਖਾ ਹੋ ਜੂ, ਤੂੰ ਲੰਘੇਗਾ ਕਿਹੜੇ ਰਾਹ? ਮੰਦਰੀ ਜਾਈ, ਮਸੀਤੀ ਜਾਈ, ਜਾ ਕੇ ਢਾਈ ਢਾਹ ਕੇ ਬਣਾਈ, ਪਰ ਕਿਸੇ ਦਾ ਦਿਲ ਨਾ ਦੁਖਾਈ। ਕਿਉਂ? ਦਿਲਾਂ ਦੇ ਵਿੱਚ ਪਰਮਾਤਮਾ ਦਾ ਵਾਸਾ ਹੈ, ਹਰ ਇੱਕ ਦਿਲ ਦੇ ਵਿੱਚ ਹੈ। ਕੋਈ ਬੋਲ ਕੇ ਕਹਿ ਦਿੰਦਾ, ਕੋਈ ਚੁੱਪ ਕਰ ਜਾਂਦਾ ਵਿਚਾਰਾ। ਜਿਹੜਾ ਚੁੱਪ ਕਰ ਗਿਆ ਸਮਝ ਲਓ ਉਹਦੀ ਉਹ ਰਾਖੀ ਫਿਰ ਪਰਮਾਤਮਾ ਕਰਦਾ। ਜੇ ਤੂੰ ਚੁੱਪ ਕਰ ਗਿਆ, ਉਹ ਤਾਂ ਮੇਰਾ ਸਹਾਰਾ ਤੱਕ ਕੇ ਚੁੱਪ ਕਰ ਗਿਆ ਤੂੰ ਨਾ, ਫਿਰ ਕੋਈ ਨਹੀਂ, ਚਲੋ ਮੈਂ ਆਪਣੀ ਡਿਊਟੀ ਵਜਾ ਦਿੰਦਾ ਹੈ। ਕਈ ਫਿਰ ਬੋਲ ਕੇ ਕੱਢ ਦਿੰਦੇ ਨੇ। ਤੇ ਪਿਆਰ ਦੇ ਵਿੱਚ ਆ ਕੇ ਲਿਖਿਆ ਵਿਦਵਾਨ ਨੇ, ਉਹ ਕੀ ਕਹਿੰਦੇ, ਚੰਗਾ ਹੁੰਦਾ ਨੀ ਜੇ ਦਿਲਾਂ ਨੂੰ ਦਿਖਾਉਣਾ, ਦਿਲਾਂ ਦੇ ਵਿੱਚ ਰੱਬ ਵਸਦਾ। ਚੰਗਾ ਹੁੰਦਾ ਨੀ ਜੇ ਦਿਲਾਂ ਨੂੰ ਦਿਖਾਉਣਾ, ਦਿਲਾਂ ਵਿੱਚ ਰੱਬ ਵਸਦਾ।
ਚੰਗਾ ਹੁੰਦਾ ਨੀ ਜੇ ਦਿਲਾਂ ਨੂੰ ਦਿਖਾਉਣਾ, ਦਿਲਾਂ ਦੇ ਵਿੱਚ ਰੱਬ ਵਸਦਾ।
ਹੁੰਦਾ ਨੀ ਜੇ ਦਿਲਾਂ ਨੂੰ ਦਿਖਾਉਣਾ, ਦਿਲਾਂ ਦੇ ਵਿੱਚ
ਰੱਬ ਵਸਦਾ।
ਚੰਗਾ ਹੁੰਦਾ ਨੀ ਜੇ ਦਿਲਾਂ ਨੂੰ
ਦਿਖਾਉਣਾ, ਦਿਲਾਂ ਦੇ ਵਿੱਚ ਰੱਬ ਵਸਦਾ। ਚੰਗਾ ਹੁੰਦਾ ਨੀ ਜੇ ਦਿਲਾਂ ਨੂੰ ਦਿਖਾਉਣਾ, ਦਿਲਾਂ ਵਿੱਚ ਰੱਬ ਵਸਦਾ।
ਉਹ ਕਦੀ ਗੋਦੜੀ ਫਕੀਰ ਦੀ ਨਾ ਫੋਲੀਏ,
ਕਦੀ ਗੋਦੜੀ ਫਕੀਰ ਦੀ ਨਾ ਫੋਲੀਏ।
ਗੱਲ ਸੋਚ ਕੇ ਜ਼ਬਾਨ ਵਿੱਚੋਂ ਬੋਲੀਏ,
ਗੱਲ ਸੋਚ ਕੇ ਜ਼ਬਾਨ ਵਿੱਚੋਂ ਬੋਲੀਏ।
ਕਿਤੇ ਭੁੱਲਿਆ ਨਾ ਫਿਰੀਂ ਅਣਜਾਣਾ, ਦਿਲਾਂ ਵਿੱਚ ਰੱਬ ਵਸਦਾ। ਚੰਗਾ ਹੁੰਦਾ ਨੀ ਜੇ ਦਿਲਾਂ ਨੂੰ ਦੁਖਾਉਣਾ, ਦਿਲਾਂ ਵਿੱਚ ਰੱਬ ਵਸਦਾ।
ਚੰਗਾ ਹੁੰਦਾ ਨੀ ਜੇ ਦਿਲਾਂ ਨੂੰ ਦੁਖਾਉਣਾ, ਦਿਲਾਂ ਵਿੱਚ ਰੱਬ ਵਸਦਾ। ਚੰਗਾ ਹੁੰਦਾ ਨੀ ਜੇ ਦਿਲਾਂ ਨੂੰ ਦੁਖਾਉਣਾ, ਦਿਲਾਂ ਵਿੱਚ ਰੱਬ ਵਸਦਾ।
ਹੁੰਦਾ ਨੀ ਜੇ ਦਿਲਾਂ ਨੂੰ ਦੁਖਾਉਣਾ।
ਦਿਲਾਂ ਨੂੰ ਦੁਖਾਉਣਾ, ਦਿਲਾਂ ਵਿੱਚ ਰੱਬ ਵਸਦਾ। ਚੰਗਾ ਹੁੰਦਾ ਨੀ ਜੇ ਦਿਲਾਂ ਨੂੰ ਦੁਖਾਉਣਾ, ਦਿਲਾਂ ਵਿੱਚ ਰੱਬ ਵਸਦਾ।
ਕਹਿੰਦੇ ਕਿਸੇ ਦਾ ਦਿਲ ਨਾ ਦਿਲ ਤਾਂ ਨਹੀਂ ਦੁਖਾਇਆ? ਨਹੀਂ ਸੱਚੇ ਪਾਤਸ਼ਾਹ, ਇੱਕ ਕਮਲਾ ਜਿਹਾ ਆਇਆ ਸੀ, ਨਾ ਨਹਾਤਾ ਸੀ ਨਾ ਧੋਤਾ ਸੀ, ਪਾਟੇ ਜਿਹੇ ਕੱਪੜੇ ਪਾਏ ਸੀ, ਨਾਮ ਵੀ ਕਮਲੀਆ ਸੀ। ਮਹਾਰਾਜ ਜੀ ਕਹਿਣ ਲੱਗੇ ਫੇਰ? ਕਹਿੰਦੇ ਉਹਨੇ ਭੋਜਨ ਮੰਗਿਆ ਤੇ ਅਸੀਂ ਬਾਰ ਲਾ ਲਿਆ ਅੰਦਰੋਂ, ਬਾਰ ਲਾ ਕੇ ਸੰਗਤ ਨੂੰ ਭੋਜਨ ਛਕਾਉਂਦੇ ਸੀ। ਉਹਨੇ ਦਰਵਾਜ਼ਾ ਬੜਾ ਭੰਨਿਆ ਤੇ ਸੰਗਤਾਂ ਦੇ ਜੋੜਿਆਂ ਵਿੱਚ ਬੈਠਾ ਸੀ ਤੇ ਸੰਗਤ ਅੰਦਰੋਂ ਅਰਦਾਸ ਕਰ ਰਹੀ ਸੀ, ਆਵੇ ਪੱਕੇ ਨਿਕਲਣਗੇ। ਉਹ ਇਕੱਲਾ ਹੀ ਕਰੀ ਜਾਂਦਾ ਸੀ ਬਾਹਰ ਬਈ ਕੱਚੇ ਨਿਕਲਣਗੇ ਕੱਚੇ। ਮੈਂ ਕਿਹਾ ਮੈਂ ਇੰਨਿਆਂ ਨੂੰ ਪ੍ਰਸ਼ਾਦਾ ਛਕਾਇਆ ਹੈ, ਉਹਨਾਂ ਦੀ ਅਰਦਾਸ ਜਾਊਗੀ ਕਿ ਤੇਰੇ ਕਮਲੇ ਜਿਹੇ ਦੀ ਜਾਊਗੀ? ਸੱਚੇ ਪਾਤਸ਼ਾਹ ਉਹ ਜਾਂਦਾ ਜਾਂਦਾ ਕਹਿ ਗਿਆ। ਮਹਾਰਾਜ ਜੀ ਕਹਿਣ ਲੱਗੇ ਉਹ ਨਹੀਂ ਸੀ ਬੋਲਦਾ। ਸਾਧੂ ਬੋਲੇ ਸਹਿਜ ਸੁਭਾਇ, ਸਾਧ ਕਾ ਬੋਲਿਆ ਵਿਰਥਾ ਨਾ ਜਾਏ। ਕਹਿੰਦੇ ਉਹ ਨਹੀਂ ਸੀ ਬੋਲਦਾ, ਓਏ ਭਾਈ ਬੁੱਧੂ, ਉਹਦੀ ਜ਼ਬਾਨ ਤੇ ਬੈਠਾ ਤਾਂ ਮੈਂ ਹੀ ਬੋਲਦਾ ਸੀ। ਮੈਂ ਭੋਜਨ ਮੰਗ ਰਿਹਾ ਸੀ ਤੇ ਤੂੰ ਮੈਨੂੰ ਤਾਂ ਭੋਜਨ ਨਹੀਂ ਦਿੱਤਾ ਤੇ ਬਾਹਰ ਨਹੀਂ ਖੋਲ੍ਹਿਆ, ਬਾਹਰ ਖੋਲ੍ਹ ਦਿੰਦਾ ਇੱਕ ਪਾਸੇ ਬਹਿ ਕੇ ਉਹ ਵੀ ਛਕ ਲੈਂਦਾ, ਕਿੱਡੀ ਕੁ ਗੱਲ ਸੀ। ਜਾ ਚੰਗਾ ਹੁਣ ਇੱਟਾਂ ਤਾਂ ਰਹਿਣਗੀਆਂ ਕੱਚੀਆਂ ਹੀ, ਪਰ ਬਿਕ ਪੱਕਿਆਂ ਦੇ ਪਾ ਜਾਣਗੀਆਂ। ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਫਿਰ ਬਖਸ਼ਿਸ਼ ਸਦਕਾ ਲਾਹੌਰ ਦੀ ਸ਼ਾਹੀ ਕੰਧ ਢਹਿ ਗਈ ਤੇ ਫਿਰ ਇੱਟਾਂ ਦੀ ਖਰੀਦ, ਮੀਂਹ ਬਹੁਤਾ ਪੈਂਦਾ ਸੀ, ਇੱਟਾਂ ਦੀ ਭਾਲ ਕਰੀ, ਬੁੱਧੂ ਦੇ ਆਵੇ ਦੀਆਂ ਇੱਟਾਂ ਪਈਆਂ ਨੇ, ਹੈ ਕੱਚੀਆਂ ਸੇ। ਤੇ ਉਸ ਸਮੇਂ ਦੀ ਸਰਕਾਰ ਨੇ ਕਹਿ ਦਿੱਤਾ ਦੇ ਦਿਓ ਭਾਅ ਜਿਹੜਾ ਮੰਗਦਾ ਹੈ, ਪੱਕਿਆਂ ਦੇ ਭਾਅ ਦੇ ਪੈਸੇ ਦੇ ਦਿਓ। ਚੱਕ ਲਿਆਂਦੀਆਂ ਇੱਟਾਂ ਲਿਆ ਕੇ ਲਾ ਦਿੱਤੀਆਂ। ਤੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿਣ ਲੱਗੇ ਬਈ ਦੇਖ ਕੇ ਬਚਨ ਜਿਹੜਾ ਕਿਸੇ ਨੂੰ ਵੀ ਕਰਨਾ ਹੈ, ਕਿਉਂਕਿ ਪਤਾ ਹੀ ਨਹੀਂ ਪਰਮਾਤਮਾ ਕਿਹੜੇ ਰੂਪ ਦੇ ਵਿੱਚ ਆ ਜਾਵੇ। ਤੇ ਅੱਜ ਧੰਨ ਗੁਰੂ ਹਰਗੋਬਿੰਦ ਮਹਾਰਾਜ ਸੱਚੇ ਪਾਤਸ਼ਾਹ ਲਾਹੌਰ ਦੀ ਧਰਤੀ ਵਿੱਚ ਅੰਮ੍ਰਿਤ ਵੇਲੇ ਪਹਿਲਾਂ ਸ੍ਰੀ ਆਸਾ ਜੀ ਦੀ ਵਾਰ ਦਾ ਕੀਰਤਨ ਕਰਦੇ ਰਹੇ ਤੇ ਫੇਰ ਸੰਗਤ ਨੂੰ ਭੋਜਨ ਛਕਾਉਂਦੇ ਨੇ, ਅਰਦਾਸ ਆਪ ਕਰਦੇ ਨੇ ਮਹਾਰਾਜ।
ਤੇ ਧੰਨ ਗੁਰੂ ਹਰਗੋਬਿੰਦ ਮਹਾਰਾਜ ਜੀ ਅੱਜ ਇਸ ਘਰੇ ਆਸਾ ਜੀ ਦੀ ਵਾਰ ਦਾ ਕੀਰਤਨ ਹੈ, ਉਦੋਂ ਅਗਲੇ ਦਿਨ ਅਗਲੇ ਘਰੇ ਹੈ। ਸੰਗਤਾਂ ਨੂੰ ਚਾਅ ਚੜਿਆ ਪਿਆ, ਸੱਚੇ ਪਾਤਸ਼ਾਹ ਆਏ ਨੇ ਸਾਡੇ ਘਰ ਵਿਖੇ। ਤੇ ਨਾਲੇ ਸੰਗਤ ਪਿਆਰ ਵਿੱਚ ਆ ਕੇ ਪੜ੍ਹਦੀ ਹੈ, ਨਾਲੇ ਕਹਿੰਦੀ ਹੈ ਗੁਰਦੇਵ ਮੇਰੇ ਘਰ ਆਏ। ਜਿਨ੍ਹਾਂ ਦੇ ਘਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਗੁਰੂ ਚਲੇ ਜਾਣ ਤੇ ਉੱਥੇ ਫਿਰ ਆ ਜਿਹੜੀਆਂ ਝੂਠੀਆਂ ਵਸਤੂਆਂ ਨੇ, ਮਹਾਰਾਜ ਜੀ ਕਹਿਣ ਲੱਗੇ ਜੇ ਸ਼ਰਧਾ ਭਾਵਨਾ ਹੈ ਫਿਰ ਸਾਰਾ ਕੁਝ ਆ ਜਾਂਦਾ। ਗੁਰਦੇਵ ਮੇਰੇ ਘਰ ਆਏ, ਚੱਲ ਆਈਆਂ ਮੌਜ ਬਹਾਰਾਂ। ਗੁਰਦੇਵ ਮੇਰੇ ਘਰ ਆਏ, ਚੱਲ ਆਈਆਂ ਮੌਜ ਬਹਾਰਾਂ। ਗੁਰਦੇਵ
ਮੇਰੇ ਘਰ ਆਏ, ਚੱਲ ਆਈਆਂ ਮੌਜ ਬਹਾਰਾਂ। ਗੁਰਦੇਵ ਮੇਰੇ ਘਰ ਆਏ, ਚੱਲ ਆਈਆਂ ਮੌਜ ਬਹਾਰਾਂ। ਗੁਰਦੇਵ ਮੇਰੇ ਘਰ ਆਏ, ਚੱਲ ਆਈਆਂ ਮੌਜ ਬਹਾਰਾਂ। ਗੁਰਦੇਵ ਮੇਰੇ ਘਰ ਆਏ, ਚੱਲ ਆਈਆਂ ਮੌਜ ਬਹਾਰਾਂ।
ਆ ਸੰਤ ਪ੍ਰਾਹੁਣੇ ਆਏ, ਹੰਸਾਂ ਦੀਆਂ ਬਣ ਬਣ ਡਾਰਾਂ।
ਸੰਤ ਪ੍ਰਾਹੁਣੇ ਆਏ, ਹੰਸਾਂ ਦੀਆਂ ਬਣ ਬਣ ਡਾਰਾਂ।
ਸੰਤ
ਪ੍ਰਾਹੁਣੇ ਆਏ, ਹੰਸਾਂ ਦੀਆਂ ਬਣ ਬਣ ਡਾਰਾਂ।
ਗੁਰਦੇਵ ਮੇਰੇ ਘਰ ਆਏ ਜੀ, ਚੱਲ ਆਈਆਂ ਮੌਜ ਬਹਾਰਾਂ। ਗੁਰਦੇਵ ਮੇਰੇ ਘਰ ਆਏ, ਆਈਆਂ ਮੌਜ ਬਹਾਰਾਂ।
ਗੁਰਦੇਵ ਮੇਰੇ ਘਰ ਆਏ, ਚੱਲ ਆਈਆਂ ਮੌਜ ਬਹਾਰਾਂ। ਗੁਰਦੇਵ ਮੇਰੇ ਘਰ ਆਏ, ਚੱਲ ਆਈਆਂ ਮੌਜ ਬਹਾਰਾਂ। ਗੁਰਦੇਵ ਮੇਰੇ ਘਰ ਆਏ, ਚੱਲ ਆਈਆਂ ਮੌਜ ਬਹਾਰਾਂ। ਗੁਰਦੇਵ ਮੇਰੇ ਘਰ ਆਏ, ਚੱਲ ਆਈਆਂ ਮੌਜ ਬਹਾਰਾਂ।
ਆਸ ਪਿਆਰ ਵਿੱਚ ਆ ਕੇ ਧੰਨ ਗੁਰੂ ਹਰਗੋਬਿੰਦ ਮਹਾਰਾਜ ਸੱਚੇ ਪਾਤਸ਼ਾਹ ਸੰਗਤ ਨੂੰ ਤਾਰਨਾ ਕਰਦੇ ਨੇ। ਆਓ ਕੱਲ੍ਹ ਨੂੰ ਇੱਥੋਂ ਅੱਗੇ ਸ਼ੁਰੂ ਕਰਾਂਗੇ। ਧੰਨਵਾਦ ਆ ਸਾਰੀਆਂ ਸੰਗਤਾਂ ਦਾ ਜੁੜੇ ਸਾਰੇ। ਆਨੰਦ ਸਾਹਿਬ ਦੀ ਬਾਣੀ ਚ ਅਰਦਾਸ, ਹੁਕਮਨਾਮਾ, ਪ੍ਰਸ਼ਾਦ, ਫੇਰ ਆਪੋ ਆਪਣੇ ਘਰਾਂ ਨੂੰ ਜਾਣ ਦੀ ਕਿਰਪਾਲਤਾ ਕਰਨੀ ਹੈ। ਬਹੁਤ ਬਹੁਤ ਧੰਨਵਾਦ। ਆਨੰਦ ਮਾਣਦੇ ਹੋ ਅੰਮ੍ਰਿਤ ਵੇਲੇ।
ਇਹ ਵੀ ਇੱਕ ਵੱਡੇ ਪੁੰਨਾਂ ਦੀ, ਵੱਡੇ ਕਰਮਾਂ ਦੀ ਨਿਸ਼ਾਨੀ ਹੁੰਦੀ ਹੈ। ਪਹਿਲਾਂ ਬਹੁਤ ਵਾਰੀ ਅਰਜ਼ ਕਰੀ ਹੈ, ਉਸ ਨਗਰੀ ਦੇ, ਉਸ ਧਰਤੀ ਦੇ ਬਹੁਤ ਵੱਡੇ ਭਾਗ ਹੁੰਦੇ ਨੇ ਜਿੱਥੇ ਰੋਜ਼ਾਨਾ ਕਥਾ ਹੁੰਦੀ ਹੋਵੇ, ਕੀਰਤਨ ਹੁੰਦਾ ਹੋਵੇ, ਨਿਤਨੇਮ ਹੁੰਦਾ ਹੋਵੇ। ਤੇ ਮਹਾਰਾਜ ਜੀ ਕਹਿਣ ਲੱਗੇ ਉਸ ਧਰਤੀ ਦੇ ਬੜੇ ਵੱਡੇ ਪੁੰਨ ਕਰਮ ਕੀਤੇ ਹੁੰਦੇ ਨੇ। ਤੇ ਕਿਉਂਕਿ ਇਹ ਕੀਰਤਨ ਦੀ ਸਭ ਤੋਂ ਵੱਡੀ ਦਾਤ ਹੈ ਇੱਕ ਸੁਣਨਾ ਤੇ ਕਰਨਾ। ਮਹਾਰਾਜ ਜੀ ਕਹਿੰਦੇ ਕਲਯੁਗ ਮੈਂ ਕੀਰਤਨ ਪ੍ਰਧਾਨਾ, ਗੁਰਮੁਖ ਜਪੀਏ ਲਾਏ ਧਿਆਨਾ, ਆਪ ਤਰੇ ਸਗਲੇ ਕੁਲ ਤਾਰੈ, ਹਰ ਦਰਗਹਿ ਪਤ ਸਿਉ ਜਾਈਂਦਾ। ਕੀਰਤਨ ਕਰਨ ਵਾਲਾ ਤੇ ਸੁਣਨ ਵਾਲਾ, ਜਿਹਦੀਆਂ ਸੱਤ ਸੱਤ ਕੁਲਾਂ ਤਰਦੀਆਂ ਨੇ, ਆਪ ਤਰੈ ਸਗਲੇ ਕੁਲ ਤਾਰੈ। ਇਸ ਕਰਕੇ ਬੜੀ ਵੱਡੀ ਭਗਤੀ ਹੈ ਕੀਰਤਨ ਭਗਤੀ, ਜਿਹਦੇ ਵਿੱਚ ਆਪ ਜੀ ਅੰਮ੍ਰਿਤ ਵੇਲੇ ਜੁੜਦੇ ਹੋ। ਮਹਾਰਾਜ ਕਿਰਪਾ ਕਰੇ, ਇਸੇ ਤਰ੍ਹਾਂ ਸਾਨੂੰ ਗੁਰਸਿੱਖੀ ਦੀਆਂ ਦਾਤਾਂ ਬਖਸ਼ਿਸ਼ ਕਰੇ। ਰਾਮਕਲੀ ਮਹਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦਿ ਜੀ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ।
ਸਤਿਗੁਰ ਤਾ ਪਾਇਆ ਸਹਿਜ ਸੇਤੀ ਮਨ ਵਜੀਆਂ ਵਧਾਈਆਂ।
ਰਾਗ ਰਤਨ ਪਰਵਾਰ ਪਰੀਆਂ, ਸ਼ਬਦ ਗਾਵਣ ਆਈਆਂ।
ਸ਼ਬਦ ਤਾ ਗਾਵ ਹਰੀ ਕੇਰਾ ਮਨ ਜਿਨੀ ਵਸਾਇਆ।
ਕਹੈ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ।
ਏ ਮਨ ਮੇਰਿਆ ਤੂੰ ਸਦਾ ਰੋ ਨਾਲੇ।
ਨਾਲ ਰਹੋ ਤੂੰ ਮਨ ਮੇਰੇ, ਦੁੱਖ ਸਭ ਵਿਸਾਰਨਾ।
ਅੰਗੀਕਾਰੋ ਕਰੇ ਤੇਰਾ ਕਾਰਜ ਸਭ ਸਵਾਰਨਾ।
ਮੰਗਲਾ ਸਮਰੱਥ ਸੁਆਮੀ, ਸੋ ਕਿਉ ਮਨੁ ਵਿਸਾਰੇ।
ਕਹੈ ਨਾਨਕ ਮਨ ਮੇਰੇ ਸਦਾ ਰੋ ਅਰ ਨਾਲੇ।
ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰੇ।
ਕਰਤਾ ਤੇਰੇ ਸਭ ਕਿਛ ਹੈ ਜਿਸ ਦੇਹਿ ਸੋ ਪਾਵੈ।
ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੇ।
ਨਾਮ ਜਿਨ ਕੈ ਮਨ ਵਸਿਆ ਵਾਜੇ ਸ਼ਬਦ ਘਨੇਰੇ।
ਕਹੈ ਨਾਨਕ ਸੱਚੇ ਸਾਹਿਬ ਕਿਆ ਨਹੀਂ ਘਰ ਤੇਰਾ।
ਸਾਚਾ ਨਾਮ ਮੇਰਾ ਆਧਾਰ, ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ।
ਸ਼ਾਂਤ ਸੁਖ ਮਨ ਆਇ ਵਸਿਆ, ਜਿਨ ਇੱਛਾ ਸਭ ਪੁਜਾਈਆਂ।
ਆ ਕੁਰਬਾਨ ਕੀਤਾ ਗੁਰ ਟੋ ਜਿਸ ਦੀਆਂ ਇਹ ਵਡਿਆਈਆਂ।
ਕਹੈ ਨਾਨਕ ਸੁਣੋ ਸੰਤੋ ਸ਼ਬਦ ਧਰੋ ਪਿਆਰੋ।
ਸਾਚਾ ਨਾਮ ਮੇਰਾ ਆਧਾਰੋ, ਵਾਜੇ ਪੰਚ ਸ਼ਬਦ ਤਿਤ ਘਰ ਸੁਭਾਗੈ।
ਸੁਭਾਗੈ ਸ਼ਬਦ ਵਾਜੇ ਕਲਾ ਜਿਤ ਕਰਤਾਰੀਐ।
ਪੰਚ ਦੂਤ ਤੁਧ ਵਸ ਕੀਤੇ ਕਾਲ ਕੰਟਕ ਮਾਰਿਆ।
ਕਰਮ ਪਾਇਆ ਦੁਰਜਨ ਕੋ ਸੇ ਨਾਮ ਹਰ ਕੈ ਲਾਗੇ।
ਕਹੈ ਨਾਨਕ ਤੈ ਸੁਖ ਹੋਆ ਤਿਸ ਘਰ ਅਨਾਦ ਵਾਜੇ।
ਆਨੰਦ ਸੁਨੋ ਬੜ ਭਾਗੀਓ ਸਗਲ ਮਨੋਰਥ ਪੂਰੇ।
ਪਾਰ ਬ੍ਰਹਮ ਪ੍ਰਭ ਪਾਇਆ ਉਤਰੇ ਸਗਲ ਵਿਸੂਰੇ।
ਦੁਖ ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ।
ਸੰਤੋ ਸਾਜਨ ਭਏ ਸਰਸੇ ਪੂਰੇ ਗੁਰ ਤੇ ਜਾਣੀ।
ਸੁਣਤੇ ਪੁਨੀਤ ਕਹਤੇ ਪਵਿੱਤ ਸਤਿਗੁਰ ਰਹਿਆ ਭਰਪੂਰ।
ਨਾਨਕ ਗੁਰ ਚਰਨ ਲਾਗੇ ਵਾਜੇ ਅਨਹਦ ਤੂਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।